ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਆ ਮਟਰਾਂ ਵਾਲੇ ਚੌਲ। ਅੱਜ ਆਪਾਂ ਬਣਾਵਾਂਗੇ ਮਟਰਾਂ ਵਾਲੇ ਚੌਲ। ਇਹ ਚੌਲ ਲਏ ਆਪਾਂ ਦੋ ਗਲਾਸ, ਇਹ ਪਿਆਜ਼ ਦੋ ਲਏ ਆ, ਅਦਰਕ ਤੇ ਦੋ ਮਿਰਚਾਂ ਪਾਵਾਂਗੇ ਹਰੀਆਂ, ਇਹ ਮਟਰ ਪਾਵਾਂਗੇ ਤੇ ਲਸਣ ਪਾਵਾਂਗੇ ਆਪਾਂ ਦੋ ਗੰਢੇ ਤੇ ਦੋ ਟਮਾਟਰ ਪਾਵਾਂਗੇ। ਤੇ ਚੌਲ ਆਪਾਂ ਬਣਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ, ਦੇਸੀ ਤਰੀਕੇ ਨਾਲ। ਆਪਾਂ ਹੋਰ ਕੁਛ ਨਹੀਂ ਇਹਦੇ ਵਿੱਚ ਪਾ ਰਹੇ, ਆਪਾਂ ਸਿਰਫ ਸਿੰਪਲ ਚੌਲ ਬਣਾਵਾਂਗੇ। ਤੇ ਆਜੋ ਆਪਾਂ ਇਹਨਾਂ ਨੂੰ ਕੱਟ ਲੈਨੇ ਆ, ਪਿਆਜ਼ ਤੇ ਲਸਣ ਤੇ ਅਦਰਕ। ਬਰੀਕ ਬਰੀਕ ਆਪਾਂ ਇਸ ਤਰ੍ਹਾਂ ਲੰਬੀਆਂ ਲੰਬੀਆਂ ਲਸਣ ਦੀਆਂ ਤਰੀਆਂ ਕੱਟ ਲਾਂਗੇ ਇਸ ਤਰੀਕੇ ਨਾਲ। ਇਸ ਤਰ੍ਹਾਂ ਆਪਾਂ ਲੰਬੇ ਲੰਬੇ ਪਿਆਜ਼ ਕੱਟਾਂਗੇ ਤੇ ਫਿਰ ਆਪਾਂ ਬਣਾਵਾਂਗੇ ਸਿੰਪਲ ਤਰੀਕੇ ਨਾਲ ਚੌਲ। ਤੁਹਾਨੂੰ ਪਤਾ ਮਟਰਾਂ ਦਾ ਸੀਜ਼ਨ ਚੱਲ ਰਿਹਾ ਵਾ, ਮਟਰਾਂ ਦਾ ਬਹੁਤ ਕੁਝ ਬਣਦਾ ਵਾ। ਮਟਰਾਂ ਦੀ ਖੀਰ ਵੀ ਬਣਦੀ ਆ, ਆਪਾਂ ਕਿਸੇ ਦਿਨ ਆਪਾਂ ਮਟਰਾਂ ਦੀ ਖੀਰ ਵੀ ਬਣਾਵਾਂਗੇ, ਪਰ ਅੱਜ ਆਪਾਂ ਤਾਂ ਚੌਲ ਬਣਾਉਣ ਦਾ ਮਨ ਹੀ, ਆਪਾਂ ਚੌਲ ਬਣਾਵਾਂਗੇ। ਤੇ ਆ ਲਓ ਜੀ, ਲਸਣ ਆਪਾਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਵਾ ਤੇ ਹੁਣ ਆਪਾਂ ਕੱਟਾਂਗੇ ਅਦਰਕ। ਅਦਰਕ ਤੇ ਹਰੀ ਮਿਰਚ ਕੱਟ ਲੈਨੇ ਆ, ਦੋ ਮਿਰਚਾਂ ਪਾਵਾਂਗੇ ਆਪਾਂ ਹਰੀਆਂ। ਇਸੇ ਤਰ੍ਹਾਂ ਆਪਾਂ ਲੰਬਾ ਲੰਬਾ ਅਦਰਕ ਕੱਟਾਂਗੇ ਲੱਛੇਦਾਰ। ਆ ਲਓ, ਹਰੀ ਮਿਰਚ ਤੇ ਅਦਰਕ ਵੀ ਆਪਾਂ ਕੱਟ ਲਿਆ ਲੰਬਾ ਲੰਬਾ ਲੱਛੇਦਾਰ। ਹੁਣ ਆਪਾਂ ਕੱਟਦੇ ਆ ਪਿਆਜ਼। ਹੁਣ ਆਪਾਂ ਪਿਆਜ਼ ਕੱਟਾਂਗੇ। ਲਓ ਜੀ, ਪਿਆਜ਼ ਵੀ ਆਪਾਂ ਲੰਬੇ ਲੰਬੇ ਕੱਟ ਲਿਆ ਤੇ ਹੁਣ ਆਪਾਂ ਕੱਟ ਲੈਨੇ ਆ ਟਮਾਟਰ। ਦੋ ਟਮਾਟਰ ਪਾਵਾਂਗੇ ਆਪਾਂ ਤੇ ਤੜਕਾ ਲਾਉਨੇ ਆ ਆਪਾਂ। ਆ ਲਓ ਜੀ, ਕੜਾਹੀ ਆਪਾਂ ਰੱਖ ਲੈਨੇ ਆ, ਇੰਡਕਸ਼ਨ ਆਪਾਂ ਚਲਾ ਲਿਆ ਵਾ। ਆਪਾਂ ਲਾਉਨੇ ਆ ਚੌਲਾਂ ਨੂੰ ਤੜਕਾ। ਆ ਲਓ ਜੀ, ਕੜਾਹੀ ਗਰਮ ਹੋ ਗਈ, ਆਪਾਂ ਇਹਦੇ ਵਿੱਚ ਪਾ ਲੈਨੇ ਆ ਤੇਲ। ਤੇਲ ਆਪਾਂ ਸਰੋਂ ਦਾ, ਆਪਾਂ ਇੱਕ ਚੌਲ ਬਣਾਵਾਂਗੇ। ਨੂਣ ਵਾਲੇ ਚੌਲ ਸਰੋਂ ਦੇ ਤੇਲ 'ਚ ਬਹੁਤ ਵਧੀਆ ਬਣਦੇ ਆ। ਆਪਣਾ ਸੜ ਗਿਆ ਤੇ ਆ ਲਓ ਆਪਾਂ ਜੀਰਾ ਪਾ ਲੈਨੇ ਵਿੱਚ। ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਲਸਣ।
ਲਸਣ ਆਪਣਾ ਭੁੱਜ ਗਿਆ ਵਾ ਤੇ ਹੁਣ ਆਪਾਂ ਪਾਵਾਂਗੇ ਵਿੱਚ ਗੰਢੇ। ਹੁਣ ਪਾ ਦਾਂਗੇ ਆਪਾਂ ਇੱਕ ਹਰੀ ਮਿਰਚ ਤੇ ਅਦਰਕ। ਇਹਨਾਂ ਦਾ ਜਦੋਂ ਕਲਰ ਬਰਾਊਨ ਹੋ ਗਿਆ, ਗੰਢੇ ਪਿਆਜ਼ ਭੇਜ ਗੰਢੇ ਭੁੱਜ ਗਏ, ਫਿਰ ਆਪਾਂ ਪਾਵਾਂਗੇ ਵਿੱਚ ਟਮਾਟਰ। ਆ ਲਓ, ਗੰਢੇ ਆਪਣੇ ਨਰਮ ਹੋ ਗਏ ਆ, ਹੁਣ ਆਪਾਂ ਪਾਵਾਂਗੇ ਟਮਾਟਰ। ਸਵਾਦ ਅਨੁਸਾਰ ਆਪਾਂ ਲੂਣ ਪਾ ਲੈਨੇ ਆ, ਨਾਲੇ ਇਹਦੇ ਨਾਲ ਟਮਾਟਰ ਗੰਢੇ ਨਰਮ ਹੋ ਜਾਣਗੇ ਲੂਣ ਨਾਲ। ਆ ਲਓ, ਆਪਣਾ ਤੜਕਾ ਭੁੱਜ ਗਿਆ ਤਾਂ ਆਪਾਂ ਵਿੱਚ ਮਟਰ ਵੀ ਥੋੜੇ ਜਿਹੇ ਫਰਾਈ ਕਰਾਂਗੇ। Desi Tabber ਚੈਨਲ ਤੇ ਦੇਸੀ ਤਰੀਕੇ ਨਾਲ ਚੌਲ, ਸਿੰਪਲ ਤਰੀਕਾ ਬਣਾ ਆਪਾਂ ਚੌਲ, ਸਿੰਪਲ ਜਿਹੇ ਚੌਲ ਬਣਾਉਣੇ ਮਟਰਾਂ ਵਾਲੇ। ਧੁੰਦ ਧੁੰਦ ਵਾਲਾ ਦਿਨ ਅੱਜ, ਜੀ ਕਰਨ ਦੇ ਚੌਲ ਮਟਰਾਂ ਵਾਲੇ ਖਾਣ ਨੂੰ। ਧੁੰਦ ਬਹੁਤ ਪਈ ਆ ਬਾਹਰ, ਆਪਾਂ ਇਸੇ ਕਰਕੇ ਅੰਦਰ ਡੈਕਸ ਰੱਖਿਆ ਵਾ ਕਿ ਆਪਾਂ ਅੰਦਰ ਚੌਲ ਬਣਾਵਾਂਗੇ। ਬਹੁਤ ਬਾਹਰ ਬਹੁਤ ਬਾਹਰ ਠੰਡ ਆ। ਹੁਣ ਚਾਰ ਦਿਨ ਠੰਡ ਬਹੁਤ ਰਹਿਣੀ ਆ, ਧੁੰਦ ਵੀ ਬਹੁਤ ਪਊਗੀ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਚੱਲ ਰਹੇ ਆ। ਇਹ ਬਹੁਤ ਦੁਖਦਾਈ ਮੌਸਮ ਹੈ। ਵੈਸੇ ਠੰਡ ਵਿੱਚ ਮਿੱਠੇ ਚੌਲ ਖਾਣ ਨੂੰ ਬਹੁਤ ਦਿਲ ਕਰਦਾ ਹੁੰਦਾ, ਪਰ ਸ਼ਹੀਦੀ ਦਿਹਾੜਿਆਂ ਦਾ ਕਰਕੇ ਆਪਾਂ ਮਿੱਠਾ ਨਹੀਂ ਬਣਾ ਰਹੇ ਇੱਕ ਹਫ਼ਤੇ ਤੋਂ। ਤੇ ਆਲੂ ਜੀ, ਆਪਣਾ ਤੜਕਾ ਬਹੁਤ ਵਧੀਆ ਬਣ ਗਿਆ ਤੇ ਮਟਰ ਵੀ ਫਰਾਈ ਹੋ ਗਏ ਆ। ਆ ਵੇਖੋ, ਭੁੱਜ ਚੁੱਕੇ ਮਟਰ ਵੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪਾਣੀ, ਪਾਵਾਂਗੇ ਚੌਲ। ਆਪਣੇ ਦੋ ਗਲਾਸ ਚੌਲ ਆ ਤੇ ਆਪਾਂ ਚਾਰ ਗਲਾਸ ਪਾਣੀ ਪਾਵਾਂਗੇ। ਪਾਣੀ ਪਾਵਾਂਗੇ ਆਪਾਂ ਗਰਮ, ਠੰਡਾ ਪਾਣੀ ਨਾ ਤੜਕੇ ਦੇ ਵਿੱਚ ਪਾਇਆ ਕਰੋ। ਜਦੋਂ ਵੀ ਪਾਉਣਾ ਹੁੰਦਾ ਪਾਣੀ ਗਰਮ ਹੀ ਪਾਇਆ ਕਰੋ, ਗਰਮ ਹੀ ਪਾਉਣਾ ਚਾਹੀਦਾ। ਪਾਣੀ ਆਪਾਂ ਗਰਮ ਹੀ ਪਾਇਆ ਤੇ ਵੇਖੋ ਉਬਾਲੇ ਖਾਣ ਲੱਗ ਗਿਆ ਤੇ ਆਪਾਂ ਵਿੱਚ ਪਾ ਦਿੰਨੇ ਆ ਚੌਲ। ਆਪਾਂ ਚੌਲ ਪਾਤੇ ਆ, ਇਹ ਹੁਣ ਦਸ ਮਿੰਟਾਂ ਤੱਕ ਆਪਾਂ ਵੇਖਾਂਗੇ ਆਪਣੇ ਚੌਲ ਬਣ ਗਿਆ ਕਿ ਨਹੀਂ। ਹੁਣ ਆਪਾਂ ਢੱਕ ਦਿੰਨੇ ਆ। ਆ ਲਓ ਜੀ, ਚੌਲ ਆਪਾਂ ਵੇਖ ਲੈਨੇ ਆ ਕਿੱਥੇ ਕੁ ਪਹੁੰਚੇ ਆ। ਤਾਂ ਵੇਖੋ ਚੌਲ ਆਪਣੇ ਬਣੇ, ਪਰਸੈਂਟ ਪੱਕ ਗਏ ਆ ਤੇ ਪੰਜਾਹ ਪਰਸੈਂਟ ਰਹਿ ਗਏ ਆਪਣੇ ਚੌਲ, ਤੇ ਬਹੁਤ ਵਧੀਆ ਬਣਨਗੇ ਮੈਨੂੰ ਆਸ ਆ। ਆਪਾਂ ਇਹਨਾਂ ਨੂੰ ਢੱਕ ਦਿੰਨੇ ਆ, ਇਹ ਪੰਜ ਕੁ ਮਿੰਟ ਹੋਰ ਪੱਕਣਗੇ। ਜੇ ਆਪਾਂ ਹਰਾ ਧਨੀਆ ਪਾਵਾਂਗੇ ਚੌਲਾਂ 'ਚ, ਤੇ ਆ ਵੇਖੋ ਆਪਾਂ ਫਰੈਸ਼ ਧਨੀਆ ਧੋ ਲੈ ਕੇ ਸਾਫ਼ ਕਰ ਲਿਆ ਤੇ ਇਹਨੂੰ ਕੱਟ ਲੈਨੇ ਆ।
ਆਪਣੇ ਬਣ ਚੁੱਕੇ ਆ ਤਕਰੀਬਨ ਤਕਰੀਬਨ, ਤੇ ਆਪਾਂ ਥੋੜੀ ਜਿਹੀ ਕਸਰ ਆ, ਤੇ ਹੁਣ ਆਪਾਂ ਪਾ ਦਿੰਨੇ ਆ ਇਹਦੇ ਵਿੱਚ ਹਰਾ ਧਨੀਆ। ਬਸ ਥੋੜਾ ਹੀ ਟਾਈਮ ਹੋਣਾ, ਦੋ ਕੁ ਮਿੰਟ ਲੱਗਣਗੇ ਹੁਣ। ਤੇ ਆਹ ਲਓ ਜੀ, ਚੌਲ ਆਪਣੇ ਬਣ ਗਏ ਆ। ਵੇਖੋ ਕਿੱਡੇ ਵਧੀਆ ਬਣੇ ਆ ਚੌਲ, ਬਾਸਮਤੀ ਦੇ ਲੰਬੇ ਲੰਬੇ ਚੌਲ। ਤੇ ਇਹਨਾਂ ਨੂੰ ਆਪਾਂ ਕੱਢ ਲੈਨੇ ਆ, ਪਲੇਟ 'ਚ ਸਜਾਉਨੇ ਆ ਆਪਾਂ। ਆਹ ਲਓ ਜੀ, ਚੌਲ ਆਪਣੇ ਬਣ ਗਏ ਆ ਤੇ ਚੌਲ ਬਹੁਤ ਸਵਾਦ ਬਣੇ ਆ। ਚੌਲ ਮਟਰਾਂ ਵਾਲੇ ਕਿਹਨੂੰ ਕਿਹਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਨੂੰ ਤੇ ਬਹੁਤ ਜ਼ਿਆਦਾ ਪਸੰਦ ਆ, ਸਾਡੇ ਘਰ ਵਿੱਚ ਬਹੁਤ ਬਣਦੇ, ਬੱਚੇ ਖਾਣ ਨੂੰ ਕਾਹਲੇ ਬੈਠੇ ਆ, ਵੇਖ ਲਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਵੀਡੀਓ ਵੇਖਣ ਵਾਸਤੇ ਧੰਨਵਾਦ ਸਰੋਤਿਆਂ ਦਾ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।